ਰੋਡ ਤੇ ਅਲੀ ਚਿਕਨ ਕਾਰਨਰ, ਇੱਥੇ ਅੱਜ ਰਾਤ ਦੀ ਵਾਰਦਾਤ ਆ ਵੀ ਇੱਥੇ ਚੋਰੀ ਹੋਈ ਆ। ਇਹਦਾ ਸਾਰਾ ਸਮਾਨ ਜਿਹੜਾ ਵਾ, ਭੱਠੀਆਂ ਪੁੱਠੀਆਂ ਸਾਰੀਆਂ ਹੀ ਚੋਰ ਲੈ ਗਏ ਆ। ਜਿਵੇਂ ਕਿ ਦਿਨ ਤਿਉਹਾਰਾਂ ਦਾ ਉੱਤੋਂ ਦਿਨ ਆ ਰਹੇ ਆ, ਦੀਵਾਲੀ ਦਾ, ਦੁਸਹਿਰਾ ਜਾਂ ਹੋਰ ਵੀ ਫੈਸਟੀਵਲ ਆ ਰਹੇ ਆ, ਤੇ ਚੋਰਾਂ ਦੀ ਵੀ ਪੂਰੀ ਤੇਜ਼ੀ ਆ ਇੱਥੇ। ਜਿੱਦਾਂ ਜਿਵੇਂ ਜਿਵੇਂ ਤਿਉਹਾਰ ਆਈ ਜਾਂਦੇ ਆ, ਉਵੇਂ ਉਵੇਂ ਚੋਰਾਂ ਦੀ ਵੀ ਤੇਜ਼ੀ ਆ, ਕਿਉਂਕਿ ਉਹਨਾਂ ਨੇ ਮੁੜ ਕੇ 112 ਨੰਬਰ ਤੇ ਕਾਲ ਵੀ ਕੀਤੀ ਆ। ਪੁਲਿਸ ਮੁਲਾਜ਼ਮ ਵੀ ਇੱਥੇ ਪਹੁੰਚ ਕੇ ਇਹਦਾ ਸਰਵੇ ਕਰ ਰਹੇ ਨੇ। ਜਿਵੇਂ ਹੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਵੀ ਮੇਰਾ ਰਾਜ ਆਉਣ ਤੋਂ ਅਮਨ ਸ਼ਾਂਤੀ ਹੋਊਗੀ, ਕੋਈ ਅਮਨ ਸ਼ਾਂਤੀ ਨਹੀਂ ਹੈਗੀ। ਚੋਰ ਇੰਨੇ ਕੁ ਵੱਧ ਚੁੱਕੇ ਨੇ ਵੀ ਹਰ ਮੰਦਰ ਦੇ ਗਾੜੀਓਂ ਮੋਟਰਸਾਈਕਲ ਰੋਜ਼ ਚੱਕੇ ਜਾਂਦੇ ਨੇ। ਪਿਛਲੇ ਦਿਨਾਂ ਦੇ ਵਿੱਚ ਵੋਟਾਂ ਦਾ ਤਿਉਹਾਰ, ਵੋਟਾਂ ਦਾ ਜਿਹੜਾ ਕੰਮ ਆਇਆ, ਉਹਨਾਂ ਲੋਕਾਂ ਨੇ ਕਾਗਜ਼ ਭਰਨ ਆਏ ਬੀਡੀਪੀਓ ਦਫ਼ਤਰ ਤੇ ਉੱਥੋਂ ਪੰਜ ਤੋਂ ਸੱਤ ਮੋਟਰਸਾਈਕਲ ਜਿਹੜੇ ਆ ਚੋਰੀ ਹੋਏ ਆ। ਹੁਣ ਦੀਵਾਲੀ ਦਾ ਤਿਉਹਾਰ, ਨਰਾਤੇ ਚੱਲਣ ਡਏ ਆ, ਮਹਾਂਮਾਈ ਦੇ ਨਵਰਾਤਰੇ ਚੱਲਣ ਡਏ ਆ, ਹਰ ਮੰਦਰ ਦੇ ਗਾੜੀਓਂ ਇੱਕ ਦੋ ਮੋਟਰਸਾਈਕਲ ਰੋਜ਼ ਹੀ ਜਿਹੜੇ ਆ ਚੋਰੀ ਹੁੰਦੇ ਨੇ। ਸੋ ਮੈਂ ਇਹ ਪੁਲਿਸ ਪ੍ਰਸ਼ਾਸਨ ਗਾੜੀ ਇਹ ਅਪੀਲ ਕਰਦਾ ਵੀ ਐਸੇ ਚੋਰਾਂ ਨੂੰ ਨੱਥ ਕਿਉਂ ਨਹੀਂ ਪਾਈ ਜਾ ਰਹੀ। ਆਓ ਹੁਣ ਅੰਮ੍ਰਿਤਸਰ ਰੋਡ ਦੇ ਹਾਲਾਤ ਦੇਖੋ, ਇੱਕ ਵਿਚਾਰਾ ਝੋਪੜੀ ਪਾ ਕੇ ਬੈਠਾ ਵਾ, ਉਹਦੀ ਮੁਰਗੇ ਦੀ ਦੁਕਾਨ ਆ, ਇੱਥੋਂ ਮੁਰਗੇ ਕੱਢ ਕੇ ਲੈ ਕੇ ਗਏ ਆ, ਉਹਦਾ ਤੱਕੜੀ ਵੱਟਾ ਲੈ ਗਏ ਆ, ਉਹਦਾ ਹੋਰ ਕਾਫੀ ਸਮਾਨ ਲੈ ਕੇ ਗਏ ਆ। ਬਾਕੀ ਤੁਹਾਨੂੰ ਉਹਨਾਂ ਨਾਲ ਗੱਲ ਕਰਕੇ ਦੱਸਦੇ ਆ ਵੀ ਕੀ ਕੀ ਉਹਦਾ ਸਮਾਨ ਜਿਹੜਾ ਚੋਰੀ ਹੋ ਚੁੱਕਾ ਵਾ। ਇਸ ਸਬੰਧ ਵਿੱਚ ਅਸੀਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਇਹ ਪੁਲਿਸ ਪ੍ਰਸ਼ਾਸਨ ਜਿਹੜੀ ਆ ਇਹੀ ਜ਼ਿੰਮੇਵਾਰ ਆ, ਕਿਉਂਕਿ ਰੋਜ਼ ਦੇ ਇੰਨੇ ਮੋਟਰਸਾਈਕਲ ਚੋਰੀ ਬਾਜ਼ਾਰਾਂ ਦੇ ਵਿੱਚੋਂ ਹੋਏ ਆ ਵੀ ਕੋਈ ਵੀ ਆਦਮੀ ਆਪਣੀ ਸਕੂਟੀ ਜਾਂ ਮੋਟਰਸਾਈਕਲ ਲਾ ਕੇ ਕਿਸੇ ਦੁਕਾਨ ਤੋਂ ਸ਼ਾਪਿੰਗ ਨਹੀਂ ਕਰ ਸਕਦਾ। ਜਿਉਂ ਹੀ ਉਹ ਸ਼ਾਪਿੰਗ ਕਰਨ ਆਉਂਦਾ ਵਾ, ਚੋਰ ਮੋਟਰਸਾਈਕਲ ਉਡਾ ਕੇ ਪਤਾ ਨਹੀਂ ਕਿੱਥੇ ਤਿੱਤਰ ਹੋ ਜਾਂਦੇ ਆ। ਸੋ ਇਹਨਾਂ ਚੋਰਾਂ ਨੂੰ ਨੱਥ ਪਾਉਣੀ ਜਿਹੜੀ ਆ, ਉਹ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ ਜਿਹੜੇ ਆ, ਉਹ ਆਪਣੀ ਪੁਲਿਸ ਨੂੰ ਇਹ ਆਦੇਸ਼ ਦੇਣ ਵੀ ਐਸੇ ਚੋਰਾਂ ਨੂੰ ਨੱਥ ਪਾਈ ਜਾਵੇ ਔਰ ਐਸੇ ਚੋਰਾਂ ਕੋਲੋਂ ਰਿਕਵਰ ਕਰਾ ਕੇ ਮੋਟਰਸਾਈਕਲ ਤੇ ਉਹਨਾਂ ਨੂੰ ਦਿੱਤੇ ਜਾਣ। ਦੁਕਾਨਾਂ ਲੁੱਟੀਆਂ ਜਾ ਰਹੀਆਂ ਨੇ, ਮੋਟਰਸਾਈਕਲ ਖੋਹੇ ਜਾ ਰਹੇ ਨੇ, ਚੈਨੀਆਂ ਖੋਹੀਆਂ ਜਾ ਰਹੀਆਂ ਨੇ, ਕੰਨਾਂ 'ਚੋਂ ਵਾਲੀਆਂ ਲਾਹੀਆਂ ਜਾ ਰਹੀਆਂ ਨੇ। ਐਸੇ ਹਾਲਾਤ ਜਿਹੜੇ ਪੰਜਾਬ ਦੇ ਹੋ ਗਏ ਹੋਏ ਆ, ਕਿਉਂਕਿ ਸਮਾਨ ਲੈਣ ਵਾਸਤੇ ਕੋਈ ਬੰਦਾ ਆਪਣੀ ਬਾਈਕ ਬਾਜ਼ਾਰ ਦੇ ਵਿੱਚ ਨਹੀਂ ਖੜ੍ਹ ਸਕਦਾ, ਸਮਾਨ ਲੈਣ ਵਾਸਤੇ ਕੋਈ ਆਪਣਾ ਬੰਦਾ ਗੱਡੀ ਨਹੀਂ ਖੜ੍ਹ ਸਕਦਾ, ਮੰਦਰ ਦੇ ਗਾੜੀ ਮੱਥਾ ਤੱਕ ਨਹੀਂ ਟੇਕ ਸਕਦਾ, ਕਿਉਂਕਿ ਉਹਨੂੰ ਇਹ ਉਮੀਦ ਨਹੀਂ ਹੈਗੀ ਵੀ ਮੈਂ ਮੰਦਰ ਦੇ ਵਿੱਚ ਮੱਥਾ ਟੇਕ ਕੇ ਵਾਪਸ ਆਉਣ ਤੇ ਉਹਨੂੰ ਉਹਦਾ ਮੋਟਰਸਾਈਕਲ, ਉਹਦੀ ਬਾਈਕ ਮਿਲ ਜੂਗੀ। ਕੱਲ੍ਹ ਇੱਕ ਲੇਡੀ ਦੀ ਨਵੀਂ ਹੀ ਕਹਾਣੀ ਸਾਹਮਣੇ ਆਈ ਆ ਵੀ ਉਹ ਚੱਪਲਾਂ ਵਾਲੀ ਦੁਕਾਨ ਤੋਂ ਇੱਕ ਚੱਪਲ ਨਵੀਂ ਲੈਣ ਗਈ ਆ। ਉਹਨੇ ਚੱਪਲ ਨਵੀਂ ਲੈ ਕੇ ਆਪਣੀ ਸਕੂਟੀ ਤੇ ਰੱਖੀ ਆ ਤੇ ਪੈਸੇ ਦੁਕਾਨਦਾਰ ਨੂੰ ਦੇਣ ਲੱਗੀ ਆ, ਉਹਦੀ ਨਵੀਂ ਚੱਪਲ ਚੋਰ ਜਿਹੜੀ ਆ ਉਹ ਚੱਕ ਕੇ ਲੈ ਗਏ ਆ। ਦੱਸੋ, ਐਸੇ ਹਾਲਾਤ ਜਿਹੜੇ ਆ, ਚੋਰਾਂ ਦੀਆਂ ਦਿਨ ਬ ਦਿਨ ਵੱਧ ਰਹੀਆਂ ਗਤੀਵਿਧੀਆਂ, ਚੋਰਾਂ ਦੇ ਵੱਧ ਰਹੇ ਹੌਸਲੇ, ਇਹਨਾਂ ਨੂੰ ਨੱਥ ਕੌਣ ਪਾਊਗਾ? ਜੇ ਇੱਕ ਆਮ ਆਦਮੀ ਬੰਦਾ ਇਹਨਾਂ ਦੇ ਨਾਲ ਲੜਦਾ ਝਗੜਦਾ ਵਾ ਤੇ ਉਹਦੇ ਨਾਲ ਉਹ ਪੂਰੀ ਰੰਜਿਸ਼ ਰੱਖਦੇ ਆ, ਕਿਉਂਕਿ ਇਹ ਜਿਹੜਾ ਕੰਮ ਆ, ਇਹ ਚੋਰਾਂ ਨੂੰ ਨੱਥ ਪਾਉਣਾ ਪੁਲਿਸ ਦਾ ਕੰਮ ਆ। ਪੁਲਿਸ ਤੋਂ ਇਲਾਵਾ ਇਹਨਾਂ ਨੂੰ ਨੱਥ ਨਹੀਂ ਪਾ ਜਾ ਸਕਦੀ, ਕਿਉਂਕਿ ਪਹਿਲਾਂ ਵੀ ਚੋਰ ਹੁੰਦੇ ਸੀ, ਪਰ ਆਏ ਦਿਨ 20-25 ਮੋਟਰਸਾਈਕਲ ਚੋਰੀ ਸ਼ਹਿਰ ਚੋਂ, ਲੋਕਾਂ ਦੇ ਨਾਲ ਦੁਰਵਿਵਹਾਰ ਚੋਰ ਕਰਦੇ ਨੇ, ਧੱਕੇ ਨਾਲ ਗੱਡੀਆਂ ਖੋਹੰਦੇ ਨੇ, ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਜੇ ਕੋਈ ਸ਼ਹਿਰ ਤੋਂ ਬਾਹਰ ਜਾਂਦਾ, ਉਹਦੀ ਧੱਕੇ ਦੇ ਨਾਲ ਉਹਦੇ ਕੋਲ ਫੋਨ ਖੋਹੇ ਜਾਂਦੇ ਨੇ। ਕਿੰਨੇ ਫੋਨ ਚੋਰੀ ਹੁੰਦੇ ਆ, ਕਿੰਨੇ ਮੋਟਰਸਾਈਕਲ ਚੋਰੀ ਹੁੰਦੇ ਆ, ਇਹਦਾ ਜਵਾਬ ਜਿਹੜਾ ਵਾ ਪੁਲਿਸ ਅਧਿਕਾਰੀ ਹੀ ਦੇਣ ਵੀ ਐਸੀਆਂ ਚੋਰੀਆਂ ਜਿਹੜੀਆਂ ਵੱਧ ਰਹੀਆਂ ਨੇ, ਇਹਨਾਂ ਨੂੰ ਕਿੱਦਾਂ ਨੱਥ
ਹਾਂਜੀ ਮਹਾਰਾਜ, ਕੀ ਅੱਜ ਕੀ ਤੁਹਾਡੀ ਦੁਕਾਨ ਤੇ ਹੋਇਆ?
ਸਰ, ਮੇਰਾ ਨਾਮ ਨੌਸ਼ਾਦ ਅਲੀ, ਅਲੀ ਚਿਕਨ ਕੋਰਨਰ ਮੇਰੀ ਸ਼ਾਪ ਦਾ ਨਾਮ ਹੈ।
ਅੱਛਾ ਜੀ।
ਤੇ ਅੱਜ ਸਵੇਰੇ ਜਦੋਂ ਮੈਂ ਆਇਆ ਤੇ ਦੇਖਿਆ ਪਿੱਛੇ ਮੇਰਾ ਖੋਖਾ ਵੱਢਿਆ ਪਿਆ ਸੀ, ਜਿਹਦੇ ਕਿ ਕਾਫੀ ਸਮਾਨ ਚੋਰੀ ਹੋ ਚੁੱਕਾ ਵਾ ਤੇ ਪੁਲਿਸ ਨੂੰ ਕੰਪਲੇਂਟ ਲਿਖ ਕੇ ਦਿੱਤੀ ਹੈ। ਦੇਖੋ ਹੁਣ ਪੁਲਿਸ ਕੀ ਕਾਰਵਾਈ ਕਰਦੀ ਹੈ।
ਸਮਾਨ ਕੀ ਕੀ ਗਿਆ ਤੁਹਾਡਾ?
ਸਿਲੰਡਰ ਸੀਗਾ ਜੀ, ਭੱਠੀ ਸੀ, ਮੁਰਗੇ ਸੀ ਤੇ ਦਾਤ ਸੀ, ਹੋਰ ਛੋਟੀ ਮੋਟੀ ਪਲੇਟਾਂ ਵਗੈਰਾ ਸਮਾਨ ਸੀ।
ਇਹ ਵਾਰਦਾਤ ਪਹਿਲੀ ਪਹਿਲੀ ਵਾਰੀ ਹੋਈ ਹੈ?
ਨਹੀਂ, ਅੱਗੇ ਤਿੰਨ ਵਾਰੀ ਵੀ ਹੋ ਚੁੱਕੀ ਹੈ ਜੀ।
ਤੇ ਫਿਰ ਤੇ ਤੁਸੀਂ ਪੁਲਿਸ ਪ੍ਰਸ਼ਾਸਨ ਕੋਲ, ਵੱਡੇ ਅਧਿਕਾਰੀਆਂ ਕੋਲ ਕੀ ਮੰਗ ਕਰਦੇ?
ਮੈਂ ਇਹੀ ਮੰਗ ਕਰਦਾ ਵੀ ਕਾਰਵਾਈ ਕੀਤੀ ਜਾਵੇ ਚੋਰਾਂ ਖਿਲਾਫ।
ਸਰ, ਅੱਜ ਅੰਮ੍ਰਿਤਸਰ ਰੋਡ ਤੇ ਇੱਕ ਮੁਰਗੇ ਵਾਲੀ ਦੁਕਾਨ ਤੇ ਚੋਰੀ ਹੋਈ, ਤੁਸੀਂ ਪਹੁੰਚੇ ਜੀ, ਕੀ ਹਾਲਾਤ ਹੈ ਇੱਥੇ?
ਪੰਜਾਬ ਸਰਕਾਰ ਦੇ ਹੁਕਮਾਂ ਤਹਿਤ 112 ਤੇ ਜੋ ਲੋਕਾਂ ਨੂੰ ਸਹੂਲਤ ਦਿੱਤੀ ਗਈ ਹੈ, ਉਸ ਦੇ ਤਹਿਤ ਕੰਟਰੋਲ ਰੂਮ ਤੋਂ ਸਾਨੂੰ ਸ਼ਿਕਾਇਤ ਮਿਲੀ ਕਿ ਦੁਕਾਨ ਤੇ ਕੋਈ ਚੋਰੀ ਹੋ ਗਈ ਹੈ। ਅਸੀਂ ਆ ਕੇ ਦੇਖਿਆ ਤਾਂ ਮੀਟ ਦੀ ਦੁਕਾਨ ਸੀ, ਤਾਂ ਪਿਛਲੇ ਪਾਸੋਂ ਚੋਰਾਂ ਨੇ
ਇਹ ਖੋਖੇ ਦੇ ਪਿਛਲੇ ਪਾਸਿਓਂ?
ਹਾਂਜੀ, ਹਾਂਜੀ, ਖੋਖੇ ਦੇ ਪਿਛਲੇ ਪਾਸਿਓਂ ਉਹ ਪੱਟ ਕੇ ਤੇ ਅੰਦਰੋਂ ਕੋਈ ਸਮਾਨ ਚੁੱਕਿਆ ਇਹਨਾਂ ਦਾ, ਮੁਰਗੇ ਤੇ ਕੋਈ ਬਾਕੀ ਹੋਰ ਸਮਾਨ ਚੁੱਕਿਆ ਵਾ।
ਇਹਨਾਂ ਨੇ ਕਿੰਨਾ ਕੁ ਸਮਾਨ ਤੁਹਾਨੂੰ ਲੁਕਾਇਆ ਜੀ, ਕਿੰਨਾ ਕਿੰਨਾ ਨੁਕਸਾਨ ਹੋਇਆ?
ਇਹਨਾਂ ਨੇ 13 ਮੁਰਗੇ ਲੁਕਾਏ ਆ ਤੇ ਵੱਟੇ ਆ, ਬਾਕੀ ਹੋਰ ਇੱਕ ਦਾਤ ਕਹਿੰਦੇ ਲੈ ਗਏ ਸਾਡਾ, ਹਾਂਜੀ, ਇੱਕ ਸਿਲੰਡਰ ਲੈ ਗਏ ਆ, ਇੱਕ ਭੱਠੀ ਲੈ ਗਏ ਜੀ।
ਇਹ ਤਕਰੀਬਨ ਹੁਣ ਇਹਨਾਂ ਤੇ ਤੁਸੀਂ ਕੀ ਕਾਰਵਾਈ ਕਰੋਗੇ ਜਾਂ ਕਿਹੜੀ ਪੁਲਿਸ ਕਰੂਗੀ ਕਾਰਵਾਈ?
ਅਸੀਂ ਇਹਨਾਂ ਕੋਲੋਂ ਦਰਖਾਸਤ ਆਪ ਲਿਖ ਲਈ ਆ, ਇਹਨਾਂ ਕੋਲ ਪੁੱਛ ਕੇ ਲਿਖ ਲਈ ਆ। ਇਹ ਦਰਖਾਸਤ ਜਾ ਕੇ ਅਸੀਂ ਸਿਟੀ ਥਾਣੇ ਜਿਹੜੇ ਡਿਊਟੀ ਅਫਸਰ ਆ, ਉਹਨਾਂ ਨੂੰ ਦਿੱਤੀ ਜਾਵੇਗੀ, ਉਹ ਇਸ ਤੇ ਤੁਰੰਤ ਕਾਰਵਾਈ ਕਰਨਗੇ।
ਸਰ, ਤੁਸੀਂ ਮੌਜੂਦਾ ਪੁਲਿਸ ਅਫਸਰ ਜੇ, ਅੱਜ ਦੇ ਜਿਹੜੇ ਪੰਜਾਬ ਦੇ ਹਾਲਾਤ ਆ, ਬਹੁਤ ਚੋਰੀਆਂ ਵੱਧ ਰਹੀਆਂ ਨੇ, ਇਹ ਤੇ ਕੀ ਕੋਈ ਟਿੱਪਣੀ ਕੀ ਕਰੋਗੇ ਤੁਸੀਂ?
ਵੇਖੋ ਜੀ, ਟਿੱਪਣੀ ਇਹ ਕਿ ਸਾਨੂੰ ਨਾ ਸਭ ਤੋਂ ਪਹਿਲਾਂ ਸਾਰਿਆਂ ਨੂੰ ਇਨਸਾਨੀਅਤ ਸੋਚ ਜਿਹੜੀ ਹੈ ਨਾ, ਜਾਤ ਪਾਤ ਤੋਂ ਉੱਪਰ ਉੱਠ ਕੇ ਨਾ ਉਠਾਉਣ ਦੀ ਲੋੜ ਤੇ ਇਕੱਠੇ ਹੋਣ ਦੀ ਲੋੜ ਵਾ। ਜੇ ਅਸੀਂ ਇਸ ਤਰ੍ਹਾਂ ਕਰਾਂਗੇ ਤਾਂ ਸਾਡੇ ਦੇਸ਼ ਦਾ ਭਵਿੱਖ ਤੇ ਸਾਡੇ ਜਿਹੜਾ ਸਮਾਜ ਦਾ ਭਵਿੱਖ, ਹਾਂਜੀ, ਤੇ ਸਾਡੇ ਜਿਹੜਾ ਨੌਜਵਾਨ ਵਰਗ ਦਾ ਭਵਿੱਖ ਉਹ ਖਤਰੇ ਵਿੱਚ ਨਹੀਂ ਜਾਏਗਾ, ਉਸ ਤੋਂ ਬਚ ਸਕਦਾ ਹੈ।
ਤੁਹਾਨੂੰ ਲੱਗਦਾ ਨਹੀਂ ਵੀ ਅੱਜ ਜਿੰਨੀਆਂ ਚੋਰੀਆਂ ਹੋ ਰਹੀਆਂ ਨੇ, ਅੱਜ ਤੇ ਚੋਰੀਆਂ ਹੋ ਰਹੀਆਂ, ਆਉਣ ਵਾਲੇ 2 ਸਾਲਾਂ ਨੂੰ ਹੱਥਾਂ 'ਚੋਂ ਚੀਜ਼ਾਂ ਖੋਹਣੀਆਂ ਲੋਕਾਂ ਨੇ?
ਨਹੀਂ ਜੀ।
ਐਸੇ ਹਾਲਾਤ ਪੈਦਾ ਹੋਣਗੇ?
ਨਹੀਂ, ਵੇਖੋ ਜੀ, ਜੇ ਪਬਲਿਕ ਅਤੇ ਪ੍ਰਸ਼ਾਸਨ ਇੱਕ ਦੂਜੇ ਦੀ ਹੈਲਪ ਕਰਨ ਤਾਂ ਸਭ ਕੁਝ ਹੋ ਸਕਦਾ ਹੈ ਜੀ।